ਮੇਰੇ ਖਿਆਲ ਨਾਲ ਮੀਕਾ ਸਿੰਘ ਕੋਈ ਸਿਆਣਾ ਬੰਦਾ ਤਾਂ ਹੈ ਨਹੀਂ ਕਿ ਆਪਾਂ ਉਹਨੂੰ ਇੰਪੋਰਟੈਂਸ ਦਈਏ। ਫੁਕਰਾ ਜਿਹਾ ਬੰਦਾ, ਫੁਕਰੀਆਂ ਜਿਹੀਆਂ ਗੱਲਾਂ ਕਰਦਾ ਰਹਿੰਦਾ। ਇੱਕ ਪਾਸੇ ਦਾ ਸਟੈਂਡ ਰੱਖੋ ਨਾ, ਤੇ ਉਹ ਮੈਨੂੰ ਲੱਗਦਾ ਉਹਦੀ ਕੋਈ ਸਿਆਣਪ ਵਾਲੀ ਸਟੇਟਮੈਂਟ ਨਹੀਂ ਹੈ।
ਇੱਕ ਛੋਟਾ ਮੇਰਾ ਸਵਾਲ ਹੈਗਾ, ਚਲੋ ਪੰਜਾਬ 'ਚ ਪਹਿਲਾਂ ਇੰਸੀਡੈਂਟ ਉਦੋਂ ਹੀ ਮੀਕਾ ਸਿੰਘ ਜ਼ਰੂਰ ਅੱਗੇ ਆਏ ਕਿ ਉਹਨਾਂ ਨੇ ਤਾੜੀ ਮਾਰ ਕੇ ਵਧਾਈ ਥਾਪੜਾ ਦਿੱਤੀ, ਕਹਿੰਦੇ ਬੜਾ ਚੰਗਾ ਕੰਮ ਕੀਤਾ, ਮੈਂ ਉਹਨਾਂ ਨੂੰ ਫਿੱਟੇ ਮੂੰਹ ਕਹਿੰਦਾ। ਉਹ ਹੁਣ ਵੀ ਉਹਨਾਂ ਨੇ ਇਹ ਗੱਲ ਕੀਤੀ, ਕਹਿੰਦੇ ਵੀ ਇਸ ਦਿਲਜੀਤ ਨੂੰ ਵੀ ਲੋਕਾਂ ਤੋਂ ਸ਼ਾਇਦ ਮਾਫੀ ਮੰਗ ਲੈਣੀ ਚਾਹੀਦੀ ਹੈ ਵੀ ਇਹ ਸਾਡੇ ਵਾਸਤੇ ਦੇਸ਼ ਪਹਿਲਾਂ ਹੈਗਾ, ਨੈਸ਼ ਨੈਸ਼ਨ ਪਹਿਲਾਂ ਹੈਗਾ। ਤੁਸੀਂ ਮੀਕਾ ਸਿੰਘ ਦੀ ਸਟੇਟਮੈਂਟ ਨੂੰ ਕਿੱਦਾਂ ਦੇਖਦੇ ਹੋ?
ਮੇਰੇ ਖਿਆਲ ਨਾਲ ਮੀਕਾ ਸਿੰਘ ਕੋਈ ਸਿਆਣਾ ਬੰਦਾ ਤਾਂ ਹੈ ਨਹੀਂ ਕਿ ਆਪਾਂ ਉਹਨੂੰ ਇੰਪੋਰਟੈਂਸ ਦਈਏ। ਫੁਕਰਾ ਜਿਹਾ ਬੰਦਾ, ਫੁਕਰੀਆਂ ਜਿਹੀਆਂ ਗੱਲਾਂ ਕਰਦਾ ਰਹਿੰਦਾ। ਕਦੀ ਉਹਨੇ ਇਹ ਵੀ ਕਿਹਾ ਸੀਗਾ, ਉਹ ਵੀ ਟਰੋਲ ਹੋਇਆ, ਉਹਨੇ ਕਿਹਾ ਸੀ ਕਿ ਜੇ ਤਾਜ ਹੋਟਲ ਨੂੰ ਬਚਾਇਆ ਜਾ ਸਕਦਾ ਸੀਗਾ ਤੇ ਤੁਸੀਂ ਹਰਿਮੰਦਰ ਸਾਹਿਬ ਨੂੰ ਕਿਉਂ ਨਹੀਂ ਬਚਾ ਲਿਆ ਜਾਂ ਅਕਾਲ ਤਖਤ ਨੂੰ ਕਿਉਂ ਨਹੀਂ ਬਚਾ ਲਿਆ, ਹਨਾ? ਮਿਲੀਟੈਂਟ ਉੱਥੇ ਵੀ, ਮਿਲੀਟੈਂਟ ਇੱਥੇ ਵੀ ਸੀ। ਉਦੋਂ ਇਹਨੂੰ ਇੱਥੇ ਹੀ ਜਿਹੜੀ ਆ ਆਰ ਐਸ ਐਸ ਜਾਂ ਇਹੋ ਜਿਹੀਆਂ ਜਨਸੰਘੀ ਜਾਂ ਇਹੋ ਜਿਹੀਆਂ ਜਿਹੜੀਆਂ ਪਾਰਟੀਆਂ ਨੇ ਕੱਟੜਵਾਦੀ, ਉਹਨਾਂ ਨੇ ਇਹਨੂੰ ਟਰੋਲ ਕੀਤਾ ਸੀ ਤੇ ਹੁਣ ਇਹ ਉਹ ਉਧਰਲੇ ਪਾਸੇ ਹੋ ਗਿਆ। ਮਤਲਬ ਇੱਕ ਪਾਸੇ ਦਾ ਸਟੈਂਡ ਰੱਖੋ ਨਾ, ਤੇ ਉਹ ਮੈਨੂੰ ਲੱਗਦਾ ਉਹਦੀ ਕੋਈ ਸਿਆਣਪ ਵਾਲੀ ਸਟੇਟਮੈਂਟ ਨਹੀਂ ਹੈ।
ਇੱਕ ਛੋਟਾ ਮੇਰਾ ਸਵਾਲ ਹੈਗਾ, ਚਲੋ ਪੰਜਾਬ 'ਚ ਪਹਿਲਾਂ ਇੰਸੀਡੈਂਟ ਉਦੋਂ ਹੀ ਮੀਕਾ ਸਿੰਘ ਜ਼ਰੂਰ ਅੱਗੇ ਆਏ ਕਿ ਉਹਨਾਂ ਨੇ ਤਾੜੀ ਮਾਰ ਕੇ ਵਧਾਈ ਥਾਪੜਾ ਦਿੱਤੀ, ਕਹਿੰਦੇ ਬੜਾ ਚੰਗਾ ਕੰਮ ਕੀਤਾ, ਮੈਂ ਉਹਨਾਂ ਨੂੰ ਫਿੱਟੇ ਮੂੰਹ ਕਹਿੰਦਾ। ਉਹ ਹੁਣ ਵੀ ਉਹਨਾਂ ਨੇ ਇਹ ਗੱਲ ਕੀਤੀ, ਕਹਿੰਦੇ ਵੀ ਇਸ ਦਿਲਜੀਤ ਨੂੰ ਵੀ ਲੋਕਾਂ ਤੋਂ ਸ਼ਾਇਦ ਮਾਫੀ ਮੰਗ ਲੈਣੀ ਚਾਹੀਦੀ ਹੈ ਵੀ ਇਹ ਸਾਡੇ ਵਾਸਤੇ ਦੇਸ਼ ਪਹਿਲਾਂ ਹੈਗਾ, ਨੈਸ਼ ਨੈਸ਼ਨ ਪਹਿਲਾਂ ਹੈਗਾ। ਤੁਸੀਂ ਮੀਕਾ ਸਿੰਘ ਦੀ ਸਟੇਟਮੈਂਟ ਨੂੰ ਕਿੱਦਾਂ ਦੇਖਦੇ ਹੋ?
ਮੇਰੇ ਖਿਆਲ ਨਾਲ ਮੀਕਾ ਸਿੰਘ ਕੋਈ ਸਿਆਣਾ ਬੰਦਾ ਤਾਂ ਹੈ ਨਹੀਂ ਕਿ ਆਪਾਂ ਉਹਨੂੰ ਇੰਪੋਰਟੈਂਸ ਦਈਏ। ਫੁਕਰਾ ਜਿਹਾ ਬੰਦਾ, ਫੁਕਰੀਆਂ ਜਿਹੀਆਂ ਗੱਲਾਂ ਕਰਦਾ ਰਹਿੰਦਾ। ਕਦੀ ਉਹਨੇ ਇਹ ਵੀ ਕਿਹਾ ਸੀਗਾ, ਉਹ ਵੀ ਟਰੋਲ ਹੋਇਆ, ਉਹਨੇ ਕਿਹਾ ਸੀ ਕਿ ਜੇ ਤਾਜ ਹੋਟਲ ਨੂੰ ਬਚਾਇਆ ਜਾ ਸਕਦਾ ਸੀਗਾ ਤੇ ਤੁਸੀਂ ਹਰਿਮੰਦਰ ਸਾਹਿਬ ਨੂੰ ਕਿਉਂ ਨਹੀਂ ਬਚਾ ਲਿਆ ਜਾਂ ਅਕਾਲ ਤਖਤ ਨੂੰ ਕਿਉਂ ਨਹੀਂ ਬਚਾ ਲਿਆ, ਹਨਾ? ਮਿਲੀਟੈਂਟ ਉੱਥੇ ਵੀ, ਮਿਲੀਟੈਂਟ ਇੱਥੇ ਵੀ ਸੀ। ਉਦੋਂ ਇਹਨੂੰ ਇੱਥੇ ਹੀ ਜਿਹੜੀ ਆ ਆਰ ਐਸ ਐਸ ਜਾਂ ਇਹੋ ਜਿਹੀਆਂ ਜਨਸੰਘੀ ਜਾਂ ਇਹੋ ਜਿਹੀਆਂ ਜਿਹੜੀਆਂ ਪਾਰਟੀਆਂ ਨੇ ਕੱਟੜਵਾਦੀ, ਉਹਨਾਂ ਨੇ ਇਹਨੂੰ ਟਰੋਲ ਕੀਤਾ ਸੀ ਤੇ ਹੁਣ ਇਹ ਉਹ ਉਧਰਲੇ ਪਾਸੇ ਹੋ ਗਿਆ। ਮਤਲਬ ਇੱਕ ਪਾਸੇ ਦਾ ਸਟੈਂਡ ਰੱਖੋ ਨਾ, ਤੇ ਉਹ ਮੈਨੂੰ ਲੱਗਦਾ ਉਹਦੀ ਕੋਈ ਸਿਆਣਪ ਵਾਲੀ ਸਟੇਟਮੈਂਟ ਨਹੀਂ ਹੈ।
ਇੱਕ ਛੋਟਾ ਮੇਰਾ ਸਵਾਲ ਹੈਗਾ, ਚਲੋ ਪੰਜਾਬ 'ਚ ਪਹਿਲਾਂ ਇੰਸੀਡੈਂਟ ਉਦੋਂ ਹੀ ਮੀਕਾ ਸਿੰਘ ਜ਼ਰੂਰ ਅੱਗੇ ਆਏ ਕਿ ਉਹਨਾਂ ਨੇ ਤਾੜੀ ਮਾਰ ਕੇ ਵਧਾਈ ਥਾਪੜਾ ਦਿੱਤੀ, ਕਹਿੰਦੇ ਬੜਾ ਚੰਗਾ ਕੰਮ ਕੀਤਾ, ਮੈਂ ਉਹਨਾਂ ਨੂੰ ਫਿੱਟੇ ਮੂੰਹ ਕਹਿੰਦਾ। ਉਹ ਹੁਣ ਵੀ ਉਹਨਾਂ ਨੇ ਇਹ ਗੱਲ ਕੀਤੀ, ਕਹਿੰਦੇ ਵੀ ਇਸ ਦਿਲਜੀਤ ਨੂੰ ਵੀ ਲੋਕਾਂ ਤੋਂ ਸ਼ਾਇਦ ਮਾਫੀ ਮੰਗ ਲੈਣੀ ਚਾਹੀਦੀ ਹੈ ਵੀ ਇਹ ਸਾਡੇ ਵਾਸਤੇ ਦੇਸ਼ ਪਹਿਲਾਂ ਹੈਗਾ, ਨੈਸ਼ ਨੈਸ਼ਨ ਪਹਿਲਾਂ ਹੈਗਾ। ਤੁਸੀਂ ਮੀਕਾ ਸਿੰਘ ਦੀ ਸਟੇਟਮੈਂਟ ਨੂੰ ਕਿੱਦਾਂ ਦੇਖਦੇ ਹੋ?
ਮੇਰੇ ਖਿਆਲ ਨਾਲ ਮੀਕਾ ਸਿੰਘ ਕੋਈ ਸਿਆਣਾ ਬੰਦਾ ਤਾਂ ਹੈ ਨਹੀਂ ਕਿ ਆਪਾਂ ਉਹਨੂੰ ਇੰਪੋਰਟੈਂਸ ਦਈਏ। ਫੁਕਰਾ ਜਿਹਾ ਬੰਦਾ, ਫੁਕਰੀਆਂ ਜਿਹੀਆਂ ਗੱਲਾਂ ਕਰਦਾ ਰਹਿੰਦਾ। ਕਦੀ ਉਹਨੇ ਇਹ ਵੀ ਕਿਹਾ ਸੀਗਾ, ਉਹ ਵੀ ਟਰੋਲ ਹੋਇਆ, ਉਹਨੇ ਕਿਹਾ ਸੀ ਕਿ ਜੇ ਤਾਜ ਹੋਟਲ ਨੂੰ ਬਚਾਇਆ ਜਾ ਸਕਦਾ ਸੀਗਾ ਤੇ ਤੁਸੀਂ ਹਰਿਮੰਦਰ ਸਾਹਿਬ ਨੂੰ ਕਿਉਂ ਨਹੀਂ ਬਚਾ ਲਿਆ ਜਾਂ ਅਕਾਲ ਤਖਤ ਨੂੰ ਕਿਉਂ ਨਹੀਂ ਬਚਾ ਲਿਆ, ਹਨਾ? ਮਿਲੀਟੈਂਟ ਉੱਥੇ ਵੀ, ਮਿਲੀਟੈਂਟ ਇੱਥੇ ਵੀ ਸੀ। ਉਦੋਂ ਇਹਨੂੰ ਇੱਥੇ ਹੀ ਜਿਹੜੀ ਆ ਆਰ ਐਸ ਐਸ ਜਾਂ ਇਹੋ ਜਿਹੀਆਂ ਜਨਸੰਘੀ ਜਾਂ ਇਹੋ ਜਿਹੀਆਂ ਜਿਹੜੀਆਂ ਪਾਰਟੀਆਂ ਨੇ ਕੱਟੜਵਾਦੀ, ਉਹਨਾਂ ਨੇ ਇਹਨੂੰ ਟਰੋਲ ਕੀਤਾ ਸੀ ਤੇ ਹੁਣ ਇਹ ਉਹ ਉਧਰਲੇ ਪਾਸੇ ਹੋ ਗਿਆ। ਮਤਲਬ ਇੱਕ ਪਾਸੇ ਦਾ ਸਟੈਂਡ ਰੱਖੋ ਨਾ, ਤੇ ਉਹ ਮੈਨੂੰ ਲੱਗਦਾ ਉਹਦੀ ਕੋਈ ਸਿਆਣਪ ਵਾਲੀ ਸਟੇਟਮੈਂਟ ਨਹੀਂ ਹੈ।
ਇੱਕ ਛੋਟਾ ਮੇਰਾ ਸਵਾਲ ਹੈਗਾ, ਚਲੋ ਪੰਜਾਬ 'ਚ ਪਹਿਲਾਂ ਇੰਸੀਡੈਂਟ ਉਦੋਂ ਹੀ ਮੀਕਾ ਸਿੰਘ ਜ਼ਰੂਰ ਅੱਗੇ ਆਏ ਕਿ ਉਹਨਾਂ ਨੇ ਤਾੜੀ ਮਾਰ ਕੇ ਵਧਾਈ ਥਾਪੜਾ ਦਿੱਤੀ, ਕਹਿੰਦੇ ਬੜਾ ਚੰਗਾ ਕੰਮ ਕੀਤਾ, ਮੈਂ ਉਹਨਾਂ ਨੂੰ ਫਿੱਟੇ ਮੂੰਹ ਕਹਿੰਦਾ। ਉਹ ਹੁਣ ਵੀ ਉਹਨਾਂ ਨੇ ਇਹ ਗੱਲ ਕੀਤੀ, ਕਹਿੰਦੇ ਵੀ ਇਸ ਦਿਲਜੀਤ ਨੂੰ ਵੀ ਲੋਕਾਂ ਨੂੰ ਸ਼ਾਇਦ ਮਾਫੀ ਮੰਗ ਲੈਣੀ ਚਾਹੀਦੀ ਹੈ ਵੀ ਇਹ ਸਾਡੇ ਵਾਸਤੇ ਦੇਸ਼ ਪਹਿਲਾਂ ਹੈਗਾ, ਨੈਸ਼ ਨੈਸ਼ਨ ਪਹਿਲਾਂ ਹੈਗਾ। ਤੁਸੀਂ ਮੀਕਾ ਸਿੰਘ ਦੀ ਸਟੇਟਮੈਂਟ ਨੂੰ ਕਿੱਦਾਂ ਦੇਖਦੇ ਹੋ?
ਮੇਰੇ ਖਿਆਲ ਨਾਲ ਮੀਕਾ ਸਿੰਘ ਕੋਈ ਸਿਆਣਾ ਬੰਦਾ ਤਾਂ ਹੈ ਨਹੀਂ ਕਿ ਆਪਾਂ ਉਹਨੂੰ ਇੰਪੋਰਟੈਂਸ ਦਈਏ। ਫੁਕਰਾ ਜਿਹਾ ਬੰਦਾ, ਫੁਕਰੀਆਂ ਜਿਹੀਆਂ ਗੱਲਾਂ ਕਰਦਾ ਰਹਿੰਦਾ। ਕਦੀ ਉਹਨੇ ਇਹ ਵੀ ਕਿਹਾ ਸੀਗਾ, ਉਹ ਵੀ ਟਰੋਲ ਹੋਇਆ, ਉਹਨੇ ਕਿਹਾ ਸੀ ਕਿ ਜੇ ਤਾਜ ਹੋਟਲ ਨੂੰ ਬਚਾਇਆ ਜਾ ਸਕਦਾ ਸੀਗਾ ਤੇ ਤੁਸੀਂ ਹਰਿਮੰਦਰ ਸਾਹਿਬ ਨੂੰ ਕਿਉਂ ਨਹੀਂ ਬਚਾ ਲਿਆ ਜਾਂ ਅਕਾਲ ਤਖਤ ਨੂੰ ਕਿਉਂ ਨਹੀਂ ਬਚਾ ਲਿਆ, ਹਨਾ? ਮਿਲੀਟੈਂਟ ਉੱਥੇ ਵੀ, ਮਿਲੀਟੈਂਟ ਇੱਥੇ ਵੀ ਸੀ। ਉਦੋਂ ਇਹਨੂੰ ਇੱਥੇ ਹੀ ਜਿਹੜੀ ਆ ਆਰ ਐਸ ਐਸ ਜਾਂ ਇਹੋ ਜਿਹੀਆਂ ਜਨਸੰਘੀ ਜਾਂ ਇਹੋ ਜਿਹੀਆਂ ਜਿਹੜੀਆਂ ਪਾਰਟੀਆਂ ਨੇ ਕੱਟੜਵਾਦੀ, ਉਹਨਾਂ ਨੇ ਇਹਨੂੰ ਟਰੋਲ ਕੀਤਾ ਸੀ ਤੇ ਹੁਣ ਇਹ ਉਹ ਉਧਰਲੇ ਪਾਸੇ ਹੋ ਗਿਆ। ਮਤਲਬ ਇੱਕ ਪਾਸੇ ਦਾ ਸਟੈਂਡ ਰੱਖੋ ਨਾ, ਤੇ ਉਹ ਮੈਨੂੰ ਲੱਗਦਾ ਉਹਦੀ ਕੋਈ ਸਿਆਣਪ ਵਾਲੀ ਸਟੇਟਮੈਂਟ ਨਹੀਂ ਹੈ।